ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਘੋਲੀਆ ਛੋਟਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਤਿੰਨ ਜਾਨਵਰ ਵਿਖਾਉਣੇ ਆ ਅੱਜ ਦੀ ਵੀਡੀਓ ਦੇ ਵਿੱਚ, ਤਿੰਨੇ ਵਹਿੜਾਂ ਸੋਹਣੀਆਂ ਤੇ ਖਾਸ ਗੱਲ ਰਹੂਗੀ ਕਿ ਤਿੰਨੇ ਸੂਈਆਂ ਸਵਾਈਆਂ। ਗੱਬਣਾ ਦਾ ਤਾਂ ਚੱਕਰ ਪੈ ਜਾਂਦਾ, ਅਗਲਾ ਹਰੇਕ ਹੀ ਕਹਿੰਦਾ ਬਾਈ 20 ਕਿਲੋ ਦਿੱਤਾ ਐਰਕੀ ਦਿਓ 30 ਕਿਲੋ, ਪਹਿਲੇ ਸੂਏ 10 ਕਿਲੋ ਦਿੱਤਾ ਐਰਕੀ ਦਿਓ 20 ਕਿਲੋ। ਉਹ ਤਾਂ ਕਹਿਣ ਕਰਨ ਦੀਆਂ ਗੱਲਾਂ ਹੋ ਜਾਂਦੀਆਂ, ਅਗਲੇ ਨੂੰ ਵੀ ਡਰ ਜਿਹਾ ਹੁੰਦਾ। ਪਰ ਇਹ ਤਿੰਨ ਨਾਗ ਆ, ਤਿੰਨੇ ਸੂਏ ਸਵਾਏ ਆ। ਜਿੰਨਾ ਦੁੱਧ ਆ ਬਾਈ ਕਹਿੰਦਾ ਦੱਸੂਗਾ, ਨੈਟ ਕੰਡੇ ਵਾਲਾ ਤਿਆਰ ਹੋਊਗਾ। ਤੜਕੇ ਵੀ ਅਗਲਾ 6-7 ਵਜੇ ਆ ਜੇ, ਜਿੰਨੇ ਟਾਈਮ ਸੁਬਾਹ ਚਵਾਈ ਕੀਤੀ ਓਨੇ ਟਾਈਮ ਹੀ ਸ਼ਾਮ ਨੂੰ ਫੇਰ ਓਨੇ ਵਜੇ ਆ ਜੇ। ਜੇ ਕੋਈ ਕਸਰ ਰਹਿ ਗਈ ਅਗਲੇ ਦਿਨ ਭਾਵੇਂ ਫੇਰ ਕੱਢ ਲੇ, ਭਾਵੇਂ ਕੰਡਾ ਬਾਲਟੀ ਅਗਲਾ ਆਪਦੀ ਨਾਲ ਲਈ ਆਵੇ। ਜਮਾਂ ਜਾਇਜ਼ ਭਾਅ ਹੋਣਗੇ, ਐ ਨਹੀਂ ਕਿ ਦੁੱਧ ਦੀ ਗਾਰੰਟੀ ਹੈ, ਜਿੰਨਾ ਦੱਸਿਆ ਤਿਆਰ ਆ ਤੇ ਮੁੱਲ ਦੁੱਗਣਾ ਹੋਊਗਾ, ਮੁੱਲ ਵੀ ਜਾਇਜ਼ ਹੀ ਹੋਊਗਾ। ਇਨਫੋਰਮੇਸ਼ਨ ਲੈ ਦੇਣਾ, ਤਿੰਨੇ ਨਵਾਂ ਹਾਣ ਵਹਿੜਾਂ, ਕੋਈ ਇਹਨਾਂ ਦੇ ਵਿੱਚੋਂ ਬੁੱਢੀ ਢਾਂਡੀ ਜੀ ਨੀ ਗੀ, ਨਵਾਂ ਹਾਣ, ਚੰਗੀਆਂ ਸੋਹਣੀਆਂ ਬਰੀਡ ਵਾਲੀਆਂ ਵੱਛੀਆਂ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਵੀਰੇ ਸਤਨਾਮ ਸਿੰਘ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
9815510571।
ਇੱਕ ਵਾਰੀ ਫੇਰ ਦੱਸ ਦਈਏ।
9815510571।
ਇਹ ਤੋਂ ਹੀ ਕਰ ਲੈ ਸ਼ੁਰੂ ਸਤਨਾਮ, ਦੱਸੀਏ ਇਹਦੇ ਬਾਰੇ।
ਹਾਂਜੀ ਵੀਰੇ। ਇਹ ਵੀਰੇ ਦੂਜਾ ਸੂਆ, ਇਹਨੂੰ ਅੱਜ ਸੂਈ ਨੂੰ ਹੋ ਗਏ 8 ਦਿਨ ਤੇ 12 ਕਿਲੋ ਦੁੱਧ ਇਹਦੇ ਥੱਲੇ ਕੰਡੇ ਵਾਲਾ ਵੀਰੇ ਹੁਣ ਬਾਈ ਜਦੋਂ ਮਰਜ਼ੀ ਚੋ ਸਕਦਾ ਅਗਲਾ।
ਜਿਹੜਾ ਚੋ ਲੈਣਾ ਕਿੰਨਾ ਕੁ ਪਿਆ ਜੂ?
ਬਾਈ 16-17 ਕਿਲੋ ਦੁੱਧ ਦੇ ਦੂਗੀ ਬਾਈ, ਐਵੇਂ ਆਪਾਂ ਕਹੀਏ 25 ਕਿਲੋ ਦੇ ਦੂ, ਐਵੇਂ ਗਲਤ ਗੱਲ ਆ।
ਜਾਇਜ਼ ਜਿਹਾ ਮੁੱਲ ਦੋਵੇਂ ਕਰਦੇ, ਇੰਨਾ ਮੁੱਲ ਆ, ਇੰਨੇ ਦੀ ਦੇ ਦੇਣੀ ਆ।
ਬਾਈ ਮੁੱਲ ਇਹਦਾ 55 ਕਰਾ ਲਈ, 50 ਕਰਾ ਲਈ, 45 ਦੀ ਹਾਂ ਨਾ ਵੀਰੇ ਇਹ।
ਕੱਢ ਬਾਹਰ ਨੂੰ।
ਹਾਂਜੀ।
ਦੋਸਤੋ, ਜਮਾਂ ਜਾਇਜ਼ ਭਾਅ, ਮੁੱਲ 55 ਕਰਾ ਲਓ ਜਾਂ ਵੱਧ ਘੱਟ ਜਿੰਨਾ ਮਰਜ਼ੀ ਕਰਾ ਲਓ, 45,000 ਦੀ ਹਾਂ ਨਾ, ਵਿੱਚੋਂ ਛੋੜ ਹੋ ਜਾਊਗੀ। ਤਾਜੀ ਸੂਈ ਸਵਾਈ ਹੈ, 12 ਕਿਲੋ ਅੱਜ ਬਾਈ ਕਹਿੰਦਾ ਤਿਆਰ ਹੈ। ਮੇਰੇ ਵੱਲੋਂ ਭਾਵੇਂ ਕੰਡਾ ਲਿਆਵੇ ਅਗਲਾ, ਦੋ ਟਾਈਮ ਛੱਡੇ, ਚਾਰ ਟਾਈਮ ਚੋਲੇ। ਹੁਣ ਮਰਜ਼ੀ ਤੁਹਾਡੀ ਆ, 45,000 ਤੁਸੀਂ ਲਾਉਣਾ। ਜੇ ਕੰਡੇ ਤੇ ਦੁੱਧ ਜੋਖਣਾ ਤਾਂ ਕੰਡੇ ਤੇ ਜੋਖ ਕੇ ਲੈ ਜਾਓ, ਜੇ ਧਾਰਾਂ ਮਾਰ ਕੇ ਲੈ ਜਾਣੀਆਂ ਧਾਰਾਂ ਮਾਰ ਕੇ ਲੈ ਜਾਓ, ਜੇ ਕੁਛ ਵੀ ਨਹੀਂ ਕਰਨਾ ਆਨਲਾਈਨ ਮੰਗਾਉਣੀ ਆ ਉਹ ਤੁਹਾਡੀ ਮਰਜ਼ੀ ਆ। ਪਰ ਬਾਈ ਨੇ ਗਾਰੰਟੀ ਦੇਤੀ ਆ ਕਿ ਮੇਰੇ ਵੱਲੋਂ ਕੰਡੇ ਤੇ ਜੋਖ ਲਿਓ, ਭਾਵੇਂ 12 ਕਿਲੋ ਨੈੱਟ ਤਿਆਰ ਆ, 16-17 ਕਿਲੋ ਪਿਆਜੂ, ਸੋਹਣੀ ਡੱਬੀ ਵੱਛੀ ਵੱਡੇ ਕੱਦ ਵਾਲੀ, ਤੇ ਐ ਨੀ ਗਾ ਕਿ ਮਰੀ ਹੰਬੀ ਜੀ ਆ, ਪੂਰੀ ਰਾਜੀ ਫੁੱਲ ਜਾਨ ਵਾਲੀ ਆ। ਮੋਟਾ ਮੋਟਾ ਗੁਲਾਬੀ ਥਣ, ਆਦੀ ਚਵਾਈ ਵਾਲਾ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਯਾਰ ਵੱਛੀ ਦੀ ਕੁਆਲਿਟੀ ਦੇ ਹਿਸਾਬ ਨਾਲ ਤਾਂ ਭਾਅ ਜਾਇਜ਼ ਹੀ ਆ ਯਾਰ, 45,000। ਲੋਕੀ 60-60 ਮੁੱਲ ਕਰੀ ਜਾਂਦੇ ਆ, ਦੇਣੀ ਪਤਾ ਨਹੀਂ ਕਿੱਥੇ ਆ, ਪਰ ਮੁੱਲ ਕਰਕੇ ਕਿਹੜਾ ਮੂੰਹ ਪਰੇ ਨੂੰ ਕਰ ਲੈਂਦੇ ਆ, ਪਰ ਜਮਾਂ ਜਾਇਜ਼ ਭਾਅ 45 ਦੀ ਦੇ ਦੇਣੀ ਆ, ਭਾਵੇਂ 10 ਪਿੰਡ ਗੇੜਾ ਦੇ ਲਓ, ਨਹੀਂ ਦੇਣੀ। 2 ਨੰਬਰ ਤੇ ਆ ਜਾ।
2 ਨੰਬਰ ਵੀਰੇ ਦੂਜਾ ਸੂਆ ਵਹਿੜ ਇਹ ਹੈ, ਮਗਰ ਵੱਛੀ ਹੈ ਵੀਰੇ ਇਹਦੇ, ਤੇ ਇਹ ਥੱਲੇ 18 ਕਿਲੋ ਦੁੱਧ ਤਿਆਰ ਹੈ ਵੀਰੇ।
ਕਿੰਨਾ ਕੁ ਪਿਆ ਜੂ?
ਇਹ ਵਹਿੜ ਦੇ ਦੂਗੀ ਬਾਈ 22-24 ਕਿਲੋ ਦੁੱਧ ਖੁੱਲਾ ਦੇ ਦੂਗੀ।
ਇਹਦਾ ਵੀ ਜਾਇਜ਼ ਹੀ ਭਾਅ ਕਰਦੇ, ਮੁੱਲ ਦੋਵੇਂ ਹੀ ਕਰਦੇ।
ਮੁੱਲ ਤਾਂ ਬਾਈ ਇਹਦਾ ਮੈਂ 75 ਕਲੇ, 70 ਕਲੇ, ਇਹ 65 ਦੀ ਹਾਂ ਨਾ ਹੀ ਦੇਣੀ ਆ।
ਕੱਢ ਲਾ ਬਾਹਰ ਨੂੰ। ਅੱਜ
ਠੰਡੀਆਂ ਸੀਲਾਂ, ਮਗਰ ਜਾਨਵਰ ਬਹੁਤ ਚੰਗਾ, ਵੱਛੀ।
ਅੱਜ ਜਿਹੜਾ ਚੋ ਲੈਣਾ ਕਿੰਨਾ?
ਇਹ ਨਹੀਂ ਗੱਲ।
ਅੱਜ ਜਿਹੜਾ ਚੋ ਲੈਣਾ ਕਿੰਨਾ?
ਬਾਈ 18 ਕਿਲੋ ਕੰਡਾ ਲਵਾ ਕੇ ਦੂੰ, ਬੰਦਾ ਮੇਰੇ ਕੋਲ ਰਵੇ ਬਾਈ, ਜਦੋਂ ਮਰਜ਼ੀ ਚੋ ਸਕਦਾ।
ਦੋਸਤੋ, ਬਾਈ ਕਹਿੰਦਾ ਰਹਿਣ ਨੂੰ ਮੰਜਾ ਬਿਸਤਰਾ ਦਿਉ, ਸਿਆਲ ਹੈਗੇ ਰਜਾਈ ਵੀ ਦਿਉ, ਰੋਟੀ ਪਾਣੀ ਵੀ ਮਿਲੂ ਸਾਗ ਨਾਲ। 18 ਕਿਲੋ ਨੈਟ ਤਿਆਰ ਹੈ। ਗੱਲਾਂ ਵਾਰੀ-ਵਾਰੀ ਨਹੀਂ ਕਰਦੇ, ਆਪਣੇ ਵੱਲੋਂ ਕੰਡੇ ਤੇ ਜੋਖ ਕੇ ਲੈ ਜਾਓ। ਜੇ ਕਿਸੇ ਨੇ ਆਉਣ ਦੀ ਘਾਲੋਂ ਕਰਨੀ, ਉਹ ਤੁਹਾਡੀ ਮਰਜ਼ੀ ਹੈ। ਫੁੱਲ ਵੱਡੀ ਵਹਿੜ ਆ, 20-22 ਕਿਲੋ ਦੁੱਧ ਪਿਆਉਣ ਦਾ ਹੱਕ ਬਣਦਾ, ਪਰ ਅੱਜ ਜਿਹੜਾ ਹੈਗਾ ਉਹ 18 ਕਿਲੋ ਆ। ਕੰਡੇ ਤੇ ਜੋਖ ਲਿਓ। ਮਗਰ ਬਾਹਲੀ ਚੰਗੀ ਬਰੀਡ ਵਾਲੀ ਪਿੰਕ ਨੋਜ਼ ਵਾਲੀ ਵੱਛੀ ਆ। ਵਹਿੜ ਤੁਸੀਂ ਪੈਸੇ ਦੇ ਕੇ ਖਰੀਦ ਲੈਣੀ ਆ, ਕਿਉਂਕਿ 65,000 ਦੀ ਬਾਈ ਕਹਿੰਦਾ ਦੇ ਦੇਣੀ ਆ। ਮੁੱਲ 75 80 ਜਿੰਨਾ ਮਰਜ਼ੀ ਕਰਾ ਲਓ। ਜੇ ਮਗਰ ਵੱਛਾ ਹੁੰਦਾ ਤੇ ਮੁੱਲ ਫੇਰ ਵੀ 65 ਹੀ ਹੋਣਾ ਸੀ, ਕਿਉਂਕਿ ਦੁੱਧ ਬਹੁਤ ਆ, 18 ਕਿਲੋ ਤਿਆਰ ਹੈ। ਇਹ ਦੁੱਧ ਦਾ ਵਹਿੜ ਦਾ ਭਾਅ ਤੇ ਆ ਮਗਰ ਬੱਚਾ ਫ੍ਰੀ ਦਾ ਤਿਆਰ ਹੋ ਜਾਣਾ। ਇੱਕ ਤਾਂ ਬੱਚਾ ਹੁੰਦਾ, ਵੱਛੀ ਨਾਂ ਦੀ ਤਿਆਰ ਹੋਈ ਪਹਿਲਣ ਵੱਛੀ 35,000 ਦੀ ਵਿਕਦੀ ਆ, ਤੇ ਦੂਜੇ ਪਾਸੇ ਫੰਡਰ ਵੀ 35 ਦੀ ਵਿਕ ਜਾਂਦੀ ਆ। ਤੋਕੜ ਮਤਲਬ 8-10 ਕਿਲੋ ਦੁੱਧ ਵਾਲੀ ਫੰਡਰਾਂ 'ਚ ਹੀ ਆ ਜਾਂਦੀ, 8-10 ਕਿਲੋ ਦੁੱਧ ਵਾਲੀ 35,000 ਦੀ ਵਿਕ ਜਾਂਦੀ। ਇੱਕ ਪਾਸੇ ਤਿਆਰ ਕੀਤੀ ਅਗਲੇ ਦੀ ਮਿਹਨਤ ਹੁੰਦੀ ਆ 2 ਸਾਲ 2.5 ਸਾਲ, ਜੋ ਬੱਚੇ ਦੇ ਜਨਮ ਤੋਂ ਲੈ ਕੇ ਜਦੋਂ ਪਹਿਲਾਂ ਗੱਭਣ ਹੋਊਗੀ, ਵੱਡੀ ਕਰਨੀ ਅਗਲੇ ਨੇ, ਗੱਭਣ ਕਰਨੀ ਆ, ਫੇਰ ਤਿਆਰ ਹੋਊ, ਫੇਰ ਵੇਚੂ। ਤੇ ਜਦੋਂ ਹੁੰਦੀ ਉਹ ਨਿੱਕੀ ਜਿਹੀ ਆ ਤੇ ਉਹਨੇ 35,000 ਦੀ ਵਿਕਣਾ। ਤੇ ਆਹ ਬੱਚਾ ਤਿਆਰ ਕਰ ਲਓਗੇ ਤੇ ਤੁਹਾਡੀ ਸੇਵਾ ਦਾ ਮੁੱਲ ਦੁੱਗਣਾ ਮੋੜੂਗੀ। ਜਿੱਦਣ ਤਿਆਰ ਹੋ ਜਾਂਦੀ ਵੱਛੀ ਵੱਡੇ ਕੱਦ ਵਾਲੀ ਆ, ਲੱਖ ਸਵਾ ਲੱਖ ਦੀ ਪੋਲੇ ਜਿਹੇ ਹੱਥ ਨਾਲ ਵਿਕਣ ਵਾਲਾ ਬੱਚਾ, ਜੇ ਵਧੀਆ ਸੇਵਾ ਕਰ ਲਓਗੇ। ਪਰ ਤੁਸੀਂ ਤਾਂ ਵਹਿੜ ਦੇ ਪੈਸੇ ਦੇਣੇ, 65,000 ਦੀ ਦੇ ਦੇਣੀ ਆ, ਬੱਚਾ ਫ੍ਰੀ ਦਾ ਤਿਆਰ ਹੋ ਜਾਣਾ। ਮਗਰ ਮੋਟੇ ਮੋਟੇ ਥਣ ਆ, 18 ਕਿਲੋ ਨੈਟ ਤਿਆਰ ਆ। ਇਹ 20 ਪਿਆ ਜੇ, ਇਹ 22 ਪਿਆ ਜੇ, ਉਹ ਤੁਹਾਡੀ ਸੇਵਾ, ਜਿੰਨੀ ਦਾਣਾ ਦੱਪਾ ਫੀਡ ਪਾ ਲਓਗੇ ਇਦੂੰ ਅੱਗੇ ਵੱਧ ਜੂਗੀ। ਅੱਜ ਜਿਹੜਾ 18 ਕਿਲੋ ਆ, ਮੁੱਲ 75 ਆ, 65 ਦੀ ਦੇ ਦੇਣੀ ਆ। ਇੱਕ ਨੰਬਰ ਦਾ ਵੀ ਜਾਇਜ਼ ਹੀ ਭਾਅ 45 ਦੀ ਦੇ ਦੇਣੀ ਆ, ਮੁੱਲ 55। ਤੇ 2 ਨੰਬਰ ਦਾ ਮੁੱਲ 75 ਆ, 65 ਦੀ ਦੇ ਦੇਣੀ ਆ। ਪਰ ਮਗਰ ਬੱਚਾ ਬਾਹਲਾ ਚੰਗਾ ਬੱਚਾ, ਜੇ ਚੰਗਾ ਤਾਂ ਚੰਗਾ ਕਿਹਾ ਹੀ ਜਾਂਦਾ, ਤੁਸੀਂ ਵੇਖ ਹੀ ਲੈਣਾ ਆ ਕੇ, ਬਾਕੀ ਤੁਹਾਨੂੰ ਸਕਰੀਨ ਤੇ ਆਪੋ ਆਪਣੇ ਫੋਨਾਂ ਤੇ ਦਿਸੀ ਜਾਂਦਾ। ਫੁੱਲ ਕੁਆਲਿਟੀ ਵਾਲੀ ਵੱਛੀ ਆ, ਛੋਟਾ ਕੰਨ ਆ ਪਾਨ ਦੇ ਪੱਤੇ ਵਰਗਾ, ਪਿੰਕ ਨੋਜ਼ ਆ, ਡੱਬਾ ਪ੍ਰਿੰਟ ਆ, ਤੇ ਵਹਿੜ ਹੋਊ ਵੀ ਵੱਡੇ ਤਿਆਰ ਵਾਲੀ, ਕੱਦ ਕਾਠ ਵਾਲੀ, ਪੂਰੀ ਵੱਡੀ ਡਬਲ ਵੱਛੀ ਤਿਆਰ ਹੋ ਜੂ ਜਿੱਦਣ ਤਿਆਰ ਹੋ ਜਾਂਦੀ। ਤੇ ਜਿਹੜਾ ਵਧੀਆ ਸੇਵਾ ਕਰਦਾ ਉਹਨਾਂ ਦੀਆਂ ਖੀਰੀਆਂ ਸੂ ਪੈਂਦੀਆਂ 22-24 ਮਹੀਨਿਆਂ ਦੀਆਂ।
ਤੇ ਜਿਹੜਾ ਨਹੀਂ ਸੇਵਾ ਕਰਦਾ, ਹੁਣ ਅੱਗੇ ਸਿਆਲ ਆ ਜਾਣੇ ਆ, ਪੋਹ ਮਾਘ ਵੀ ਆਉਣਾ, ਤੇ ਜੇ ਦੁੱਧ ਨਾ ਛੱਡਿਆ ਤੇ ਮਰ ਵੀ ਜਾਂਦੀਆਂ ਹੁੰਦੀਆਂ। ਐਂ ਨਹੀਂਗਾ ਕਿ ਹਿੰਮਤ ਨੇ ਕਹਿ ਤਾ ਲੱਖ ਸਵਾ ਲੱਖ ਦੀ ਤਿਆਰ ਹੋ ਜੂ ਤੇ ਦੁੱਧ ਸਾਰਾ ਡੇਅਰੀ ਪਾਈ ਜਾਓ, ਇਹਨੂੰ ਕੋਈ ਛੱਡਿਓ ਹੀ ਨਾ, ਫੇਰ ਇਹ ਮਰ ਵੀ ਜਾਂਦੀਆਂ ਹੁੰਦੀਆਂ। ਪਰ ਬੱਚਾ ਬਹੁਤ ਚੰਗਾ, ਵਧੀਆ ਕੇਅਰ ਕਰ ਲਓਗੇ, ਟੌਪ ਦੀ ਵੱਛੀ, ਟੌਪ ਦੀ ਬਰੀਡ ਤਿਆਰ ਹੋ ਜੂ ਘਰੇ। ਜਮਾਂ ਜਾਇਜ਼ ਭਾਅ 65 ਦੀ। 3 ਨੰਬਰ ਤੇ ਆ ਜਾ।
ਇਹ ਬਾਈ ਪਲੂਣ ਵੱਛੀ ਹੈ ਵੀਰੇ। ਦੋ ਦੰਦ ਆ।
ਅੱਛਾ।
ਇਹਦਾ ਰਾਤ ਬੱਚਾ ਮਰ ਗਿਆ ਯਾਰ।
ਠੀਕ ਆ।
ਹਾਂ, ਇਹ ਥੱਲੇ 12 ਕਿਲੋ ਦੁੱਧ ਇਹ ਥੱਲੇ ਵੀਰੇ।
ਕਿੰਨਾ ਕੁ ਪਿਆ ਜੂ?
ਇਹ ਦੁੱਧ 15 ਕਿਲੋ, 16 ਕਿਲੋ ਵੀਰੇ, ਤੇ ਐਵੇਂ ਕਿ ਮੈਂ ਬਾਹਰ ਇੰਨਾ ਕੁ ਦੇ ਦੂਗੀ।
ਕਿੰਨੇ ਦੀ ਦੋਵੇਂ ਭਾ?
ਇਹਦਾ ਮੁੱਲ ਇਹਦਾ ਵੀ ਭਾਵੇਂ 55 ਕਰੋੜ, 50 ਕਰੋੜ, 45 ਦੀ ਇਹ ਦੇ ਦੇਣੀ ਆ।
ਕੱਢ ਲਾ ਬਾਹਰ ਨੂੰ ਵੀ। ਦੋਸਤੋ, ਬੱਚਾ ਚੜ੍ਹਾਈ ਕਰ ਗਿਆ, ਮਗਰ ਮੇਲ ਕਾਫ ਆ। ਉਹ ਵੱਛੇ ਦਾ ਤਾਂ ਤੁਹਾਨੂੰ ਪਤਾ ਹੀ ਹੁੰਦਾ ਨਾ, ਕਿਉਂਕਿ ਉਹ ਬਾਅਦ ਚ ਵੀ ਜੇ ਛੱਡਾਂਗੇ, ਉਹ ਕੁੱਤੇ ਭਜਾਈ ਫਿਰਦੇ ਆ। ਤੇ ਪਰ ਆਹ ਬੱਚਾ ਕੰਮ ਦਾ ਜੇ ਸੇਵਾ ਕਰ ਲਓਗੇ ਤਾਂ। 12 ਕਿਲੋ ਆ, ਪਹਿਲਣ ਵੱਛੀ ਆ, ਦੋਂਦੀ, ਠੰਡੀ ਸੀਲ ਫੁੱਲ ਹੈ। ਦੁੱਧ ਜਿੰਨਾ ਦੱਸਿਆ ਨੈਟ ਕੰਡੇ ਵਾਲਾ ਹੋਊ। ਜਿਹੜੇ ਭੈਣ ਭਰਾ ਸ਼ਹਿਰਾਂ 'ਚ ਜਾਂਦੇ ਆ ਨਾ ਆੜ੍ਹਤ ਦੇ, ਤੇ ਉਹਨਾਂ ਦੇ ਸਿਰਹਾਣੇ ਜੇ ਵੇਖੇ ਹੁੰਦੇ ਨਾ ਗੋਲ ਮਟੋਲ ਪਏ ਹੁੰਦੇ ਦੀਵਾਨ ਬੈੱਡ ਤੇ, ਉਹਦੇ ਵਰਗੀ ਆ, ਚਾਰ ਚੁਫੇਰੋਂ ਜਮਾਂ ਇੱਕੋ ਜਿਹੀ ਪਈ ਆ। ਪੂਰੀ ਭਾਰੀ ਜਾਨ ਵਾਲੀ ਵੱਛੀ, ਪਹਿਲਣ ਦੋਂਦੀ, 12 ਕਿਲੋ ਤਿਆਰ ਆ। ਇਹ 15 ਪਿਆ ਜੇ, ਇਹ 16 ਪਿਆ ਜੋ, ਅੱਜ 12 ਕੰਡੇ ਤੇ ਜੋਖ ਲਿਓ। ਮੋਟੇ ਮੋਟੇ ਥਣਾਂ ਦੀ, ਆਮ ਪਹਿਲਣ ਦਾ ਥਣ ਚੁੰਡੀ ਜਿਹੀ ਵਾਲਾ ਹੁੰਦਾ, ਪੂਰਾ ਹੱਥ ਦੀ ਚਵਾਈ ਵਾਲਾ ਥਣ ਆ।
ਬਾਈ ਜਮਾਂ ਨਹੀਂ ਕੁਛ ਕਹਿੰਦੀ, ਜਿਵੇਂ ਮਰਜ਼ੀ ਬਹਿ ਜਾ।
ਲਓ ਜੀ, ਸੀਲ ਫੁੱਲ ਆ।
ਉਹ ਜੀ ਬੱਕਰੀ ਕੋਈ ਹੈ ਵਿਚਾਰੀ।
ਫੁੱਲ ਸੀਲ ਸਾਊ। ਆ ਲਓ ਜੀ, ਮੋਟੀ ਧਾਰ ਆ, ਮੱਛੀ ਮੋਟਰ ਵਾਲਾ ਕੰਮ ਹੀ ਆ। ਮੁੱਲ ਠੀਕ ਹੈ, ਮੁੱਲ 55, 45 ਦੀ ਦੇ ਦੇਣੀ, ਜਮਾਂ ਜਾਇਜ਼ ਭਾਅ।
ਚਵਾਈ ਇਦਾਂ ਦੀ ਆ।
ਗੱਲ ਉਹੀ ਆ ਜਾਂਦੀ ਫਿਰ, ਤੋਕੜਾਂ 35-35 ਹਜ਼ਾਰ ਦੀਆਂ ਵਿਕੀ ਜਾਂਦੀਆਂ, 8-8, 9-9, 10-10 ਕਿਲੋ ਦੁੱਧ ਵਾਲੀਆਂ, ਤੇ ਉਹ ਪਤਾ ਨਹੀਂ ਸਾਲ ਦੀ ਸੂਈ ਹੁੰਦੀ ਹੈ ਕਿ ਦੋਵਾਂ ਸਾਲਾਂ ਦੀ ਸੂਈ ਹੁੰਦੀ, ਕਿਉਂਕਿ ਗਾਵਾਂ ਤਾਂ ਹਟਦੀਆਂ ਨਹੀਂ, ਲੰਮਾ ਟਾਈਮ ਦੁੱਧ ਪਿਆਉਂਦੀਆਂ। ਪਰ ਇਹ ਤਾਂ ਕਰਮਾਂ ਵਾਲੀਆਂ ਤਾਜ਼ੀਆਂ ਸੂਈਆਂ, ਵਧੀਆ ਦੁੱਧ ਦੇ ਨਜ਼ਾਰੇ ਦੇ ਦੇਣਗੀਆਂ, ਫੁੱਲ ਚੰਗੀਆਂ ਵਹਿੜਾਂ, ਭਾਅ ਜਮਾਂ ਜਾਇਜ਼ ਆ। ਤੁਸੀਂ ਡੇਲੀ ਵੀਡੀਓ ਵੇਂਹਦੇ ਹੀ ਹੋਵੋਗੇ, ਮੈਂ ਵੀ ਬਹੁਤ ਵੀਡੀਓ ਬਣਾਉਣਾ ਬਹੁਤ ਸਾਲ ਹੋ ਗਏ, ਤੇ ਹੋਰ ਭੈਣ ਭਰਾ ਵੀ ਬਣਾਉਂਦੇ ਆ, ਤੇ ਭਾਅ ਜਮਾਂ ਜਾਇਜ਼ ਆ।
ਕੰਮ ਮਹੀਆਂ ਦਾ ਬਾਈ, ਤਾਂ ਇੱਧਰ ਲਿਆਂਦੇ, ਉੱਧਰ ਮੱਝਾਂ ਜ਼ਿਆਦੇ ਆਪਣੇ।
ਠੀਕ ਹੈ।
ਹਾਂ ਆਪਾਂ ਕਿਤੇ ਕਿਤੇ ਚੱਲਿਆ ਲੈ ਆਈ ਦੀਆਂ।
ਦੋਸਤੋ,
ਹੁਣ ਗਾਈਆਂ ਰੂਟੀਨ ਚ ਲਿਆਇਆ ਕਰਾਂਗੇ ਆਪਾਂ।
ਠੀਕ ਹੈ।
ਆਪਣੇ ਕੋਲ ਤਾਂ ਮਹੀਆਂ ਜ਼ਿਆਦੇ ਘਰੇ ਉੱਧਰ।
ਦੋਸਤੋ, ਤੁਸੀਂ ਸਾਰੇ ਜਾਣਦੇ, ਪੁਰਾਣਾ ਹੀ ਕੰਮ ਕਰਦਾ, ਉਧਰ ਮੱਝਾਂ, ਇੱਧਰ ਗਾਵਾਂ। ਕਿਤੇ ਕਿਤੇ ਬਾਈ ਕਹਿੰਦਾ ਜੀ ਚੰਗੀ ਲੱਗੇ ਗਾਂ, ਭਾਅ ਚ ਮਿਲਦੀ ਤੇ ਲੈ ਲਈਦੀ। ਚਲੋ ਵਧੀਆ ਗੱਲ ਆ, ਕੰਮ ਆ, ਮਿਹਨਤ ਆ, ਮਿਹਨਤ ਕਰਨੀ ਕੋਈ ਮਾੜੀ ਨਹੀਂ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।